ਹਾਏ।
ਇੱਕ ਤੇ ਆਹ ਬੜੀ ਬਿਮਾਰੀ ਅੱਜ ਕੱਲ ਦੇ ਚੌਣੇ ਨੂੰ। ਵੇਖਾਂ ਤੇਲ ਕਦੀ ਲਾਇਆ ਨਹੀਂ ਆ ਤੇ ਆ ਕੀ ਬਣਾਇਆ ਵਾ?
ਉਹ ਮੰਮੀ ਹੁਣ ਨੀ ਰਿਵਾਜ ਰਵੂਜ ਤੇਲ ਤੂਲ ਲਾਉਣ ਦੇ, ਉਹ ਤੁਹਾਡੇ ਸਮੇਂ ਸੀ ਜਿਹੜਾ ਚੋਪੜ ਚੋਪੜ ਰੱਖਦੇ।
ਚੁੱਪ ਕਰ, ਤੇਰਾ ਰਿਵਾਜ ਨਹੀਂ ਜਿਹੜਾ ਤੇਰਾ ਰਿਵਾਜ ਆਪਣੇ ਹੁੰਦੇ ਆ, ਜਿੱਧਰ ਨੂੰ ਮਰਜ਼ੀ ਕਰ ਲੋ।
ਤੁਸੀਂ ਮੇਰੇ ਓਦਾਂ ਗੁੱਸੇ ਜਾਣ ਕੇ ਪੁੱਟ ਦੇਣੇ ਲੱਗਦਾ ਸਾਰੇ।
ਤੂੰ ਚੁੱਪ ਕਰ ਜਾ ਹੁਣ, ਮੇਰੇ ਹੱਥ 'ਚ ਹੀ ਉਹ ਚੰਗਾ। ਜੇ ਨਹੀਂ ਪੀੜ ਕਰਾਉਣੀ ਨਾ ਤੇ ਸਿੱਧੀ ਹੋ ਜਾ, ਤਾਂ ਮੂੰਹ ਕਰ।
ਹੱਥ 'ਚ ਹੀ।
ਇਹਨੂੰ ਫੋਨ ਦੀ ਲੱਗੀ ਅੱਗ ਤੈਨੂੰ ਜਿਹੜੀ ਪੈਣ ਡਿਆ ਤੇਰੇ ਸੂਰਜ।
ਸੂਰਜ ਪੈਣ ਡਿਆ ਅੱਖਾਂ 'ਚ, ਸੂਰਜ ਪੈਣ ਡਿਆ ਅੱਖਾਂ 'ਚ।
ਜਦੋਂ ਤੇਰੇ ਵਰਗੀ ਸੀ ਨਾ ਮੈਂ, ਤੇ ਕਿਤੇ ਵਾਲ ਏਦਾਂ ਸੰਭਾਲਣੇ, ਕਿਤੇ ਸਰੋਂ ਦਾ ਤੇਲ ਲਾਉਣਾ ਤੇ ਕਿਤੇ ਐਡੇ ਲੱਛਿਆਂ ਵਰਗੇ ਵਾਲ ਹੁੰਦੇ ਸੀ, ਕਿਤੇ ਐਡੇ ਐਡੇ ਲੰਮੇ ਤੇ ਕਿਤੇ ਸੋਹਣੇ ਵਾਲ ਹੁਣੇ ਗੁੱਤ ਕਰਨੀ।
ਹਾਂ, ਮੈਨੂੰ ਲੱਗਦਾ ਗੁੱਸਾ ਹੀ ਸਾਰਾ ਵਾਲਾਂ ਤੇ ਕੱਢ ਦੇਣਾ ਵਾ। ਬਸ ਕਰ।
ਤੂੰ ਹੁਣ ਨਾ ਸੁੱਖ ਚੁੱਪ ਕਰ ਜਾ ਚੰਗਾ। ਮਾਂ ਮੇਰੇ ਹੱਥ ਚ ਆਈ ਆਵੇ ਆਵੇ ਕੀ ਬਣਾਇਆ ਵੇਖਾਂ ਲੈ, ਰੁੱਖੇ ਵਾਲ ਹੋਏ ਆ।
ਵੇ ਕਿੱਡੇ ਸੋਹਣੇ ਵਾਲ ਮੰਮੀ ਮੇਰੇ।
ਆਹੋ ਕਿੱਡੇ ਸੋਹਣੇ ਆ ਕਿਤੇ। ਸੁੱਖ ਵਾਲਾਂ ਤੋਂ ਚੇਤਾ ਆਇਆ ਈ ਓ, ਆਪਣੀ ਵੇਲਾ ਦਵਿੰਦਰ ਦੇ ਕਿੰਨੇ ਸੋਹਣੇ ਵਾਲ, ਜਿੱਦਾਂ ਮਰਜ਼ੀ ਆ ਨਾ, ਬਹੁਤ ਸੰਭਾਲ ਰੱਖਦੀ ਆ ਵਾਲਾਂ ਦੀ।
ਹਾਂਜੀ। ਹੂੰ। ਹੂੰ। ਚਲੋ ਮੰਮੀ ਉਹ ਤੇ ਛੱਡ, ਮੈਨੂੰ ਨਾ ਭਾਬੀ ਤੋਂ ਚੇਤਾ ਆਇਆ ਵੀ ਕਿੰਨੇ ਦਿਨ ਹੋਏ ਜਾ ਕੇ ਬੈਠੀ ਆ।
ਹੂੰ ਹਾਏ ਹਾਏ, ਆਹ ਕੌਣ ਆ?
ਹਾਏ, ਆਈ ਆ ਬਾਂਦਰ ਗੋਰਾ ਹੀ ਆ।
ਆਹ ਕੌਣ ਆ? ਹਾਏ ਹਾਏ ਗੋਰੇ ਤੂੰ ਆ ਆ ਤੇਰਾ ਹਾਏ ਹਾਏ
ਗੋਰਾ ਲਾ ਲੋ ਤੇਲ।
ਇਹ ਕੀ ਸਦਾ ਕੁੱਟਣ ਡਿਆ ਮੁੰਡਾ?
ਬਿਮਾਰੀ ਹੋਈ।
ਵੇਖਾਂ ਲੈ ਇਹਨੂੰ ਹੋਰ ਖਾ ਕੇ ਇਹਨੂੰ ਪਰੌਂਠੇ ਤੇ ਆਵੇ।
ਆਈਓ ਚੱਲ ਗੋਰਾ। ਇਹਨੂੰ ਕੱਢੋ ਇਹਦੀ ਮਾਂ ਕੋ।
ਪਤਾ ਲੱਗ ਗਿਆ ਵਾ ਮੈਂ
ਹਾਂ ਨਹੀਂ ਅਸੀਂ ਅੰਨੇ ਸੀ, ਸਾਨੂੰ ਪਤਾ ਨਹੀਂ ਸੀ।
ਨਹੀਂ, ਕਿੱਦਾਂ ਦੀ ਜਾ ਕੇ ਬੈਠੀ ਮਾਂ ਇਹਦੀ, ਇਹਨੂੰ ਨੀ ਪਤਾ ਵੀ ਆਉਣਾ ਵਾ ਘਰ।
ਵੇ ਮੈਂ ਆਪਣੀ ਨੂੰ ਫੋਨ ਕੀਤਾ ਸੀ।
ਮੈਨੂੰ ਲੱਗਦਾ ਹਰ ਬਾਹ ਵਾਢੀ ਛੜੀ ਡਾਕਟਰ ਨਾਲ ਹੀ।
ਉਹਨੇ ਨਹੀਂ ਆਉਣਾ ਤਾਂ ਬਾਂਹ ਪਤਾ ਉਹਦੀ ਕਿੰਨੀ ਦੁਖਦੀ ਆ, ਮੈਨੂੰ ਵੀ ਜਾਣਾ ਪੈਣਾ ਉਹਦੇ ਕੋਲ, ਕੰਮ ਕੁਮ ਨਹੀਂ ਕੋਈ ਹੁੰਦਾ।
ਨਹੀਂ ਤੇ ਮੈਂ ਕੀ ਕਹਿੰਨੀ ਆ, ਮੈਨੂੰ ਲੱਗਦਾ ਹਰ ਬਾਂਹ ਲੱਥ ਹੀ ਗਈ ਹੈ ਵੀ ਇੰਨੇ ਦਿਨ ਹੋਏ ਆਈ ਨੀ।
ਹਾਂ, ਤੁਸੀਂ ਤੇ ਲਾ ਕੇ ਕੁਛ ਜੇ ਦੋਵੇਂ ਜਾਣੀਆਂ।
ਹੂੰ, ਅਸੀਂ ਤੇ ਅੱਗੇ ਮਾਂ ਕਢਾਉਣੇ ਉਹਦੇ ਕੋ ਰਹਿਣ।
ਗੋਰੇ ਆਖੇ ਲੱਗ ਜਾ ਚੰਗਾ।
ਇਹ ਕਿਉਂ ਆਂਦੀ ਮੇਰੀ ਮੰਮੀ ਨੂੰ ਫਿਰ ਇਦਾਂ?
ਅੱਛਾ ਉਹ ਉਹ ਤੇਰੀ ਮੰਮੀ ਹੋ ਗਈ ਤੇ ਅਸੀਂ ਦੁਸ਼ਮਣ ਹੋ ਗਏ।
ਤੂੰ ਵੀ ਜਾ।
ਦੁਸ਼ਮਣ ਉਹਦੇ ਤੇ ਦੁਸ਼ਮਣ ਜੇ ਨਾ, ਬਾਂਹ ਤੋੜ ਕੇ ਰੱਖਦੀ ਵਿਚਾਰੀ ਦੀ।
ਆਹੋ ਅਸੀਂ ਤੋੜੀ ਬਾਂਹ ਇੱਥੇ।
ਮੇਰਾ ਜੀ ਕਰਦਾ ਨਾਲ ਜਾ ਕੇ ਸਾਰਾ ਕੁਝ ਸੱਚ ਸੱਚ ਦੱਸਾਂ।
ਦੱਸ।
ਕੀ ਦੱਸਣਾ?
ਦਾਦੀ ਨੇ ਤੋੜੀ ਬਾਂਹ ਉਹਦੀ, ਕੋਈ ਬੇਕਸੂਰ।
ਕਿੱਦਾਂ ਤੋੜੀ ਵੇ? ਵੇ ਐਨ ਮੂੰਹ ਕਰ ਮੇਰੇ ਵੱਲ ਨੂੰ।
ਅਸੀਂ ਫੜ ਕੇ ਤੋੜੀ, ਅਸੀਂ ਫੜ ਕੇ ਤੋੜੀ।
ਏਦਾਂ ਏਦਾਂ ਖਿੱਚੀ।
ਆਏ ਆ ਛਿੱਤਰ ਫੜਾ ਥੱਲੇ ਫੜਾ ਜਰਾ ਤੈਨੂੰ ਮੈਂ ਦੱਸਾਂ।
ਆ ਆ ਮਾਰ, ਆ ਮਾਰ, ਖਿੱਚ ਕੇ ਮਾਰੀ ਇਹਦੇ।
ਆਖੇ ਲੱਗਣਾ ਕਿ ਨਹੀਂ? ਤੇਰੀ ਜੀਭ ਜ਼ਿਆਦਾ ਵੱਧ ਗਈ, ਹੁਣ ਤੂੰ ਕਿੱਥੋਂ ਆਇਆ ਫਿਰਦਾ?
ਆਉਣਾ ਕਿੱਥੋਂ ਆ? ਤੁਰਿਆ ਫਿਰਦਾ ਸੜਕਾਂ ਤੇ ਲਵਾਰਸ ਵਾਂਗੂ ਮਾਂ ਤੋਂ ਬਿਨਾਂ। ਮਾਂ ਹੀ ਸਾਂਭਦੀਆਂ ਵਾ। ਲੱਖ ਹੋਵਣ ਦਾਦੀਆਂ ਭੂਆ,
ਹੁਣ
ਹੂੰ,
ਮਾਵਾਂ ਮਾਵਾਂ ਹੁੰਦੀਆਂ ਨੇ।
ਲੈ ਆ ਵੇਖ ਲਾ।
ਤੇ ਚੱਲ ਫਿਰ ਮਾਂ ਕੋ ਮਗਰ ਹੀ ਇੱਥੇ ਕਰਨੇ ਆ।
ਮੈਂ ਤੇ ਚੱਲ ਜਾ, ਕਿਰਾਇਆ ਤੇ ਦੋ।
ਹਾਏ ਵੇ ਮੂਲ ਨਾਲੋਂ ਵਿਆਜ ਪਿਆਰਾ। ਤੇ ਵੇਖ ਇਹਦੀ ਅਕਲ, ਇਹ ਵੇਖ ਇਹਦੀ ਅਕਲ ਮੁੰਡੇ ਦੀ। ਉਦਾਂ ਤੂੰ ਜਿੱਦਾਂ ਦਾ ਦੁੱਧ ਪੀਤਾ ਉਦਾਂ ਦੀ ਤੇਰੀ ਬੁੱਧ ਵਾ ਤੇਰੀ।
ਇਹ ਸੱਚ ਹੀ ਆ।
ਨਹੀਂ ਜਾ ਜਾ।
ਤੇ ਵਧੀਆ ਘਰੋਂ ਲਵਾ ਲੈਣਾ ਸੀ ਦੁੱਧ।
ਆਵੇ ਲਸਦਾਈ ਅੰਤਰ, ਇਹਦੀ ਗੱਲਾਂ ਤੇ ਕੋਈ ਹੱਸੂਗਾ ਰਹੂਗਾ ਇਹੋ ਜਿਹੀਆਂ ਤੇ।
ਆਪਣੇ ਮਾਮੇ ਨੂੰ ਫੋਨ ਕਰ, ਤੈਨੂੰ ਕਹਿ ਲੈ ਜਾ ਤੈਨੂੰ ਵੀ।
ਮਾਮੇ ਨੂੰ ਕਹ ਬੂਰੀ ਬਣ ਜਾ ਇੱਥੇ,
ਨਹੀਂ ਨਹੀਂ, ਜਾਣ ਦੇ ਇਹਨੂੰ ਵੀ, ਜਾ ਜਾ।
ਤੇ ਕਿਰਾਇਆ ਦੇ ਦੋ, ਮੈਂ ਆਪੇ ਚੱਲ ਜਾਂਦਾ ਵਾਂ।
ਰਾਹ ਜਾਣ ਦੇ ਇੱਥੇ
ਕਿਰਾਇਆ ਦੇ ਦੋ।
ਜਾਣ ਦੇ ਗੇ,
ਬਹੁਤੇ ਆ ਜਾਣ ਦੇ।
ਅੰਬ ਖਾਣੇ ਇਹਨੇ ਇੱਥੇ, ਜਾ।
ਉਦੋਂ ਦੀ ਮੈਂ ਚੱਜ ਨਾਲ ਰੋਟੀ ਨਹੀਂ ਖਾ ਕੇ ਵੇਖੀ।
ਹੋਏ ਅਜੇ ਚਾਰ ਪਰੌਂਠੇ ਸਵੇਰੇ ਖਾਦੇ ਇਹਨਾਂ ਨੇ ਖਾਤੇ ਨੇ।
ਹਾਂ ਮੇਰਾ ਪੁੱਤ ਇੱਥੇ ਆ,
ਉਹ ਤੇ ਮੈਂ ਉਦਾਂ ਖਾਣਾ ਵਾ ਇੰਨੇ ਕਿਤੇ ਜਦੋਂ ਭੁੱਖ
ਉਹਦਾ ਕਿੱਦਾਂ ਖਾਣਾ?
ਉਰੇ ਆ ਮੇਰਾ ਪੁੱਤ।
ਨਹੀਂ ਹੁੰਦੀ, ਡਾਈਟਿੰਗ ਤੇ ਆ ਮੈਂ।
ਨਹੀਂ ਨਹੀਂ ਓਦਾਂ ਮੇਰੀ ਗੱਲ ਸੁਣ,
ਅੱਛਾ, ਚਾਰ ਚਾਰ ਪਰੌਂਠੇ ਖਾਣਾ ਹੈ ਜੇ
ਚੁੱਪ ਕਰ ਜੀਭ ਅੰਦਰ ਰੱਖ।
ਸਿੰਗਲ ਸਿੰਗਲ ਤੇ ਲਾਉਨੇ ਆ।
ਮੇਰੀ ਗੱਲ ਸੁਣ ਪੁੱਤ, ਕਿੰਨੀ ਕੁ ਬਾਂਹ ਦੁਖਦੀ ਤੇਰੀ ਮਾਂ ਦੀ? ਨਹੀਂ ਉਹ ਪੇਠਾ ਜਿਹੜਾ ਬਣਾਇਆ ਦੇ ਮਾਸਾ ਨੂੰ ਲਿਆ ਕੇ।
ਦੇਨੀ ਨੂੰ ਬੈਠਾ।
ਮੈਂ ਮੇਰਾ ਪੁੱਤ ਦੱਸ ਕਿੰਨੀ ਕੁ ਬਾਂਹ ਦੁਖਦੀ ਉਹਦੀ, ਦੱਸ ਵੇ, ਮੈਂ ਵੀ ਪਤਾ ਲੈਣ ਜਾਊਂਗੀ।
ਦੋਸਤੀ ਬੜੀ ਏ ਬੜੀ।
ਨਹੀਂ ਤਾਂ ਸੱਚੀ ਕਿ ਜਾਂ ਝੂਠ ਵਾ?
ਝੂਠ ਕਿਉਂ ਤੋੜੀ ਨੀ ਤੂੰ ਫੜ ਕੇ? ਝੂਠ ਕਿੱਦਾਂ?
ਓਏ ਗੋਰਿਆ, ਏਦਾਂ ਨੀ ਕਹੀਦਾ ਹੁੰਦਾ ਦਾਦੀਆਂ ਨੂੰ। ਪੁੱਤ ਮੈਂ ਤੇ ਓਦਾਂ ਹੀ ਏਦਾਂ ਫੜੀ, ਹੁਣ ਮੈਂ ਏਦਾਂ ਬਾਂਹ ਫੜੀ ਤੇ ਤੇਰੀ ਦੱਸ ਬਾਂਹ ਨੂੰ ਕੁਛ ਕਰੀਦਾ ਵਾ?
ਤੇ ਦਾਦੀ ਸਾਥੀ ਕਿੱਦਾਂ ਕਿੱਦਾਂ ਕਿੱਦਾਂ?
ਏਦਾਂ ਹੀ ਪੁੱਤ ਬਾਂਹ ਨੂੰ ਏਦਾਂ ਕੀਤਾ।
ਨਹੀਂ ਜ਼ੋਰ ਕੇ ਥੋੜੀ ਹੋਰ ਖਿੱਚੀ ਮਾੜੀ ਚੱਜ ਨਾਲ।
ਵੇਲਾ ਜੀਭ ਇਹਦੀ ਮੁੰਡੇ ਦੀ ਕਿੱਡੀ ਲੰਮੀ ਇਹਦੀ।
ਕਿੱਦਾਂ ਖਿੱਚੀ ਦੱਸ ਤੇ ਸਹੀ।
ਏਦਾਂ ਮੈਂ ਕੀਤਾ ਏਦਾਂ, ਮੈਂ ਕਿਹਾ ਚੱਲ ਆ ਨੀ ਇੱਧਰ ਮੇਰੇ ਵੱਲ,
ਓਏ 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 ਮੇਰੇ ਸੀ।
ਲੈ ਹੁਣ ਇਹਨੇ ਵੀ ਨਹੀਂ ਹਿਲਾਉਣੀ।
ਚੱਲ ਇੱਥੋਂ ਚੱਲ ਸੁਣ ਜਾ।
ਓਏ
ਮੰਮੀ ਉਹਦਾ ਨਾ ਤੁਸੀਂ ਭਾਬੀ ਨੂੰ ਜ਼ਿਆਦਾ ਹੀ ਭੋਏ ਚੜਾਇਆ ਵਾ, ਐਡਾ ਵੀ ਨਹੀਂ ਫੱਟ ਵੱਜ ਗਿਆ ਬਾਂਹ ਨੂੰ।
ਹੂੰ
ਤੈਨੂੰ ਵੀ ਚੜਾਇਆ ਹੀ ਆ।
ਚੁੱਪ ਕਰ ਜਾ। ਐਡਾ ਵੀ ਨਹੀਂ ਫੱਟ ਵੱਜ ਗਿਆ ਬਾਂਹ ਨੂੰ ਕਿ ਇਹਨੇ ਤੈਨੂੰ ਇਹ ਜਾ ਕੇ ਬੈਠੀ। ਮੈਂ ਇੱਕ ਗੱਲ ਕਹਿਨੀ ਤੁਹਾਨੂੰ, ਤੂੰ ਚੁੱਪ ਕਰ ਜਾ, ਕਹਿ ਤਾ ਤੈਨੂੰ ਮੈਂ।
ਅਗਲੇ ਦੀ ਬਾਂਹ ਹਿੱਲਣ ਨੀ ਡਈ।
ਗੱਲ ਸੁਣ ਲਈ
ਮੇਰੀ ਗੱਲ ਸੁਣੋ, ਸਵੇਰੇ ਜਾਓ ਤੈਨੂੰ ਲੈ ਕੇ ਆਓ, ਥੋੜੇ ਦਿਨ ਰਹਿ ਗਏ, ਮੈਂ ਵੀ ਚੱਲ ਜਾਣਾ ਵਾ ਬਾਅਦ ਚ।
ਮੈਂ ਜਾਵਾਂ ਮੈਂ ਜਾਵਾਂ ਮੈਨੂੰ ਤਾਂ ਕਿਰਾਇਆ, ਮੈਂ ਲੈ ਕੇ ਆਉਂਗਾ।
ਬੋਲੀ ਜਾਂਦਾ ਵਾ ਬਸ, ਇਹਨੂੰ ਤੋਰ ਲਓ ਪਹਿਲਾਂ।
ਮੇਰੀ ਗੱਲ ਸੁਣ, ਮੇਰੇ ਕੋਲ ਕਿਹੜੀਆਂ ਸੁੱਖ ਬਹੁਤੀਆਂ ਵਾ, ਇਹੋ ਤੇ ਹੈਗੀ ਆ, ਸੋਹਣੀ ਸੁਨੱਖੀ ਆ। ਚੱਲ ਇਹ ਵੀ ਦਬਕੇ ਨਾਲ ਵੀ ਰੱਖਣੀ ਪੈਂਦੀ ਨਹੁੰ ਦੀ, ਜ਼ਰੂਰੀ ਨਹੀਂ ਆ।
ਮੈਂ ਮੈਂ
ਤੂੰ ਵੀ ਮੇਰਾ ਪੁੱਤ ਸੋਹਣਾ ਸੁਨੱਖਾ। ਦੋ ਸੌ ਰੁਪਈਆ ਲੈਣਾ? ਦੋ ਸੌ ਰੁਪਈਆ ਕੀ ਕਰਨਾ ਦੋ ਸੌ ਦਾ?
ਪੁੱਛਣ ਕੋ ਨਹੀਂ ਫਿਰ ਨਹੀਂ ਦੇਣਾ ਨਾ ਦੇ।
ਪਹਿਲਾਂ ਤੇ ਆ ਦੱਸ ਪਿਆ ਕੀ ਕਰਨ ਡਿਆ
ਹਾਂ ਮਿੱਟੀ ਪੁੱਟੀ ਜਾਣ ਡਿਆ ਵੇ ਸਦਾਈ ਹੈ।
ਹੈ? ਤੇਰੀ ਮਾਂ ਨੇ ਕਿਹੜਾ ਪੋਚਾ ਫੇਰਨਾ ਆਣ ਕੇ, ਉਹਨੇ ਤਾਂ ਮੁੜ ਕੇ ਚਾਹ ਦਾ ਕੱਪ ਵੀ ਫੜ ਕੇ ਇੱਧਰ ਇੱਧਰ ਕਰਨਾ।
ਟਾਇਟ ਹੋ ਜਾ। ਮਾਂ ਨੂੰ ਨਾ ਕਹਿ, ਉਹ ਇੱਥੇ ਹੁੰਦੀ ਨਾ
ਤੇ ਹੁਣ ਆ ਤੇ ਫਿਰ ਹੱਥ ਨਾ ਨਾ।
ਇੱਧਰ ਆ ਨੀ ਪੰਗੇ ਲਈ ਜਾਨੀ ਤੇ ਫੜਾ ਉਰੇ ਦਾ ਤੇਰਾ।
ਹਾਏ ਮੰਮੀ ਵੇਖ ਨਾ ਕੀ ਬਣਾਇਆ ਈ ਥੱਲੇ।
ਤੇਰੇ ਵਾਲ ਤੇਰੀਆਂ ਭਜੀੜੀਆਂ ਜਿਹਨੇ ਘੁਮਾ ਦੇਣੀਆਂ ਸੀ। ਹੁਣ ਤੂੰ ਪਿੱਠ ਪਿੱਛੇ ਮੱਛਣ ਡਈ ਆ ਉਹਦੇ ਪਿੱਛੇ।
ਤੂੰ ਚੁੱਪ ਕਰ ਜਾ, ਲੈ ਕੇ ਆਉਂਦੇ ਜਾ ਕੇ, ਵੇਖੀ ਤੈਨੂੰ ਮੈਂ ਦੱਸਣੀ ਨਾਲ ਉਹਨੂੰ ਵੀ।
ਨਹੀਂ ਆਉਣਾ ਉਹਨੇ, ਮੈਂ ਕਿੱਥੇ ਜਾਣਾ ਸਾਰਿਆਂ ਚੱਲ।
ਮੰਮੀ ਜਾ ਕੇ ਕੱਲ ਨੂੰ ਲੈ ਕੇ ਆਓ ਉਹਨੂੰ,
ਮੈਂ ਲੈ ਕੇ ਆਉਣੀ ਉਹਨੂੰ, ਮੈਂ ਕਿਹਾ ਆਪਣੀ ਨਹੁੰ ਨੂੰ ਲੈ ਕੇ ਆਉਣਾ, ਮੈਂ ਤੁਹਾਡੇ ਮਗਰ ਥੋੜਾ ਲੱਗਣਾ ਕਿਸੇ ਦੇ ਵੀ। ਤੁਸੀਂ ਤਾਂ ਸਦਾਈ ਇਕੱਠੇ ਹੋਏ ਸਾਰੇ।
ਇਹਨੂੰ ਛੱਡ ਆਇਓ ਨਾਨਕੇ। ਓਕੇ। ਉਹਦਾ ਨਾ ਮੰਮੀ ਭਾਬੀ ਬੜੀ ਚਲਾਕ ਆ, ਜਦੋਂ ਮੈਂ ਆਵਾਂ ਨਾ ਚਾਰ ਦਿਨ ਇਹਨੇ ਕੋਈ ਨਾ ਕੋਈ ਪੱਜ ਲਾ ਕੇ ਨਿਕਲ ਹੀ ਜਾਣਾ ਹੁੰਦਾ ਵਾ।
ਲੈ
ਜਿਹੜੀਆਂ ਇਹਦੇ ਦਿਲ 'ਚ ਆ ਨਾ ਮੈਨੂੰ ਸਭ ਪਤਾ ਵਾ।
ਨੀ ਜਿਹੜੀ ਹੋਈ
ਇਹਨੂੰ ਬਿਮਾਰੀ ਪੈਂਦੀ ਜਦੋਂ ਮੈਂ ਆ ਜਾਣਾ ਵੀ ਹੁਣ ਇਹਨੇ ਮੈਨੂੰ ਰੋਕਣਾ ਟੋਕਣਾ ਹਰ ਗੱਲ ਤੋਂ।
ਨਹੀਂ ਅਜੇ ਪਿਆਰ ਨਹੀਂ ਨਾ ਤਿਲਨਾ ਤਾਂ ਕਰਦੀ ਏਦਾਂ, ਤੇ ਜਦ ਪਿਆਰ ਹੋ ਗਿਆ ਫਿਰ ਉਹਨੇ ਆਪੇ ਵੇਖੀ ਜਾਇਆ ਨਹੀਂ ਕਰਨਾ ਕਿਤੇ। ਕੋਈ ਗੱਲ ਨਹੀਂ, ਹੋ ਜਾਂਦੇ ਹੁੰਦੇ ਵਾਧੇ ਘਾਟੇ।
ਇੰਨੇ ਚਿਰ ਦਾ ਤਾਂ ਪਿਆਰ ਇਹਦਾ ਮੇਰੇ ਨਾਲ ਪਿਆ ਨੀ, ਪਿਆਰ ਪੈਣਾ ਕਦੋਂ ਹੁਣ ਬੁੱਢਾ ਰੇ।
ਹੈਂ ਕੋਈ ਗੱਲ ਨਹੀਂ, ਆਪੇ ਆ ਜਾਣੀ ਸਮਝ। ਜਿਉਂ ਜਿਉਂ ਮੈਂ ਭਿੱਜੇ ਕੰਬਲੀ ਤੇ ਤੇ ਉਹ ਹੋਏ ਸਿਆਣੀ, ਉਹ ਹਿਸਾਬ ਵਾ। ਕੋਈ ਨਹੀਂ, ਹੁਣ ਤੇ ਉਹਦੀ ਮਾਂ ਨੇ ਵੀ ਕਹਿਣਾ ਵੀ ਚੱਲ ਆਈ ਤੇਰੀ ਸੱਸ ਤੇ ਚੱਲ ਹੁਣ ਉੱਠ ਚੱਲ, ਹੁਣ ਨਹੀਂ
ਠੀਕ ਹੋ
ਤੁਸੀਂ ਲੈ ਕੇ ਆਓ।
ਪਹਿਲੇ ਵਾਲੀ।
ਗਈ ਤੇ ਆਊਗੀ, ਠੀਕ ਹੋ ਗਈ ਤੇ ਆਊਗੀ। ਤੁਸੀਂ ਉਹਨੂੰ ਚਾਹ ਪਾਣੀ ਦੇਣਾ ਉਦੋਂ ਦਾ ਤੇ ਕਿਰਾਇਆ ਨਹੀਂ ਆਪ ਹੀ ਤੇਲ ਮਲੀ ਗਏ
ਕੋਈ ਨਹੀਂ ਪੁੱਤ, ਇੱਥੇ ਇਲਾਜ ਕਰਾ ਲਾਂਗੇ। ਹਾਏ ਰੱਬਾ,
ਰਾਤੋਂ ਦਿਨ ਨੀ ਚੜਨ ਦਿੱਤਾ, ਮਾਮੇ ਨੂੰ ਫੋਨ ਲਾਤਾ, ਮਿੰਟੋ ਮਿੰਟ ਤੇ ਉੱਡ ਗਈ, ਲਾ ਸਵਾਹ ਕਰਾਉਣਾ ਸੀ।
ਨਾ ਉਹਦਾ ਮੈਨੂੰ ਕਰਨ ਤੇਰੇ ਕੀ ਪੀੜ ਪੈਂਦੀ ਅੱਖੀ ਚੋਂ ਹੀ, ਜਿਹੜੇ ਤੇਰੀ ਪੀੜ ਪੈਣ ਡਈ ਮੈਨੂੰ ਸਾਰਾ ਪਤਾ ਵਾ। ਚੋਕਣ ਬਾਲਟੇ ਗੋਹੇ ਦੇ।
ਬੋਲਦਾ ਵੇ, ਬੋਲਦਾ ਵੇ, ਇਹਨੂੰ ਸ਼ਰਮ ਹੈ ਹੀ ਨਹੀਂ ਵੀ ਮੈਂ ਭੂਆ ਨਾਲ ਗੱਲ ਕਰਨ ਡਿਆ ਵਾਂ। ਚੁੱਬਾ ਜਿਹਾ।
ਮੈਨੂੰ ਤਾਂ ਲੱਗਦਾ ਭੂਆ ਅਹ, ਭਤੀਜਾ ਤਾਂ ਨਹੀਂ ਇਹ ਤੇ ਲੈ।
ਭੂਆ ਆਏਗੀ ਆਪਣੇ ਘਰ ਹੋਏਗੀ।
ਤੇ ਮੈਂ ਤੂੰ ਇਹਨਾਂ ਦੇ ਘਰ ਆਵਾਂ?
ਤੂੰ ਆਪਣੇ ਜਾ ਕੇ ਵਿਆਹ ਵੂ ਕਰੋ ਇਹਦਾ, ਉੱਥੇ ਭੂਆ ਆਊਗੀ।
ਹਾਏ, ਏਦਾਂ ਥੋੜਾ ਕਹੀਦਾ, ਮੁੜ ਕੇ ਤਾਂ ਤਰਸਿਆ ਕਰਨਾ ਮੇਰੀ ਭੂਆ ਆਵੇ
ਕਿਉਂ ਮੈਂ ਕੋਈ ਦੱਸਣਾ ਵਾ ਬੜੇ ਮੈਨੂੰ ਇਹ
ਨਾ।
ਨਹੀਂ, ਜਦੋਂ ਮੈਂ ਉੱਥੇ ਕਾਲਜ ਚੱਲ ਜਾਣਾ ਫਿਰ ਬੜਾ ਮਗਰੋਂ ਫੋਨ ਕਰੇਗਾ, ਕਿੱਦਣ ਆਉਣਾ ਵਾ, ਕਿੰਨਾ ਚਿਰ ਹੋਇਆ ਆਈ ਨੂੰ, ਆਈ ਨਹੀਂ।
ਪਰੌਂਠੇ ਲਾ ਲਾ ਦੇ ਹੁਣ ਉਹ ਤੇ ਚੱਲ ਹੁੰਦਾ ਹੀ ਆ, ਮਾੜਾ ਮੋਟਾ ਕਰ ਹੀ ਲਈਦਾ। ਨਹੀਂ ਕਰੂੰਗਾ ਜੇ ਇੰਨੀ ਪੀੜ ਹੁੰਦੀ ਤੇਰੇ ਤੇ।
ਤੇ ਨਾ ਕਰੀ।
ਤੇਰਾ ਬਿੱਲ ਆਉਂਦਾ।
ਬੋਲੀਦਾ ਨਹੀਂ ਹੁੰਦਾ ਪੁੱਤ ਜ਼ਿਆਦਾ, ਬੋਲੀਦਾ ਨਹੀਂ, ਭੂਆ ਵਾ ਤੇਰੀ।
ਹੁਣ ਇੱਧਰ ਹੁਣ ਇੱਧਰੋਂ ਪੁੱਟਣ ਲੱਗ ਪਿਆ।
ਚੱਲ ਨੀ ਤੂੰ ਵੀ ਘੱਟ ਗੱਲਾਂ ਕਰਿਆ ਕਰ ਤੇ ਚਾਹ ਬਣਾ, ਚਾਰ ਪੰਜ ਕੱਪ ਹੁਣ ਬਣਾ ਲਈ ਚੰਗਾ। ਇਹ ਨਾ ਹੋਵੇ ਵੀ ਆਪਣੇ ਜੋਗੇ ਹੱਥ ਧੋ ਕੇ ਬਣਾ ਕੇ ਤੇ ਦਾ ਇਹਨੂੰ ਦੇ ਦੇ ਤੇ ਬਾਕੀ ਜੋਬਨ ਵੀ ਰਹਿ ਜੇ।
ਮੈਂ ਵੀ ਪੀਣੀ ਆ ਕੇ ਮੈਂ ਵੀ ਪੀਣੀ ਆ।
ਆਹੋ ਤੇ ਪੁੱਤ ਤੈਂ ਵੀ ਪੀਣੀ ਆ ਕਿ ਚੱਲ
ਹਾਏ ਮੰਮੀ, ਕੀ ਕਰਤਾ ਆ?
ਆ ਲੈ ਕੰਘੀ ਤੇ ਚੱਲ ਗੱਲਾਂ ਤੂੰ ਵੀ ਘੱਟ ਕਰਿਆ ਕਰ। ਮੈਂ ਵੇਖ ਕੇ ਆਵਾਂ ਜੋਬਨ ਨੂੰ, ਸਵੇਰ ਦਾ ਪਤਾ ਨਹੀਂ ਕਿੱਥੇ ਗਿਆ ਈ ਉੱਥੇ ਜਾਪਦਾ ਮੂਲੀਆਂ ਮਾਲੀਆਂ ਚ।
ਜਾਣਾ ਕਿੱਥੇ ਆ, ਇੱਥੇ ਬੈਠਾ ਹੁੰਦਾ ਵਾ, ਤਾਸ਼ ਖੇਡਦੇ ਰਹਿੰਦੇ ਵਿਹਲੇ ਜੇ ਬਈ।
ਮੂਲੀਆਂ ਮਾਲੀਆਂ ਉਧਰ ਨਹੀਂ, ਮੂਲੀਆਂ ਮਾਲੀਆਂ ਵੱਲ ਧਨੀਆ ਧੁਨੀਆ।
ਉੱਥੇ ਹੀ ਹੋਣਾ ਵਾ ਕੰਮ ਤੈਨੂੰ ਵੀ ਹੈਨੀ ਆ।
ਚੱਲ ਵੇਖ ਕੇ ਆਉਂਦੀ ਭਲਾ।
ਉਹ ਪਰਾਲੀ ਕਦੀ ਚੁੱਕ ਕੇ ਉੱਧਰ ਲਾ ਦਿੰਦਾ, ਕਦੀ ਉੱਧਰ ਲਾ ਦਿੰਦਾ।
ਆਓ ਵੇਖਾਂ ਜੋਬਨ ਖਲੋਤਾ। ਬਨਾ ਸਵੇਰ ਦਾ ਆਇਆ, ਕੀ ਕਰਨ ਡਿਆ ਵਾ?
ਉਹ ਲਸਣ 'ਚ ਕੱਖ ਜਿਹਾ ਹੋ ਗਿਆ ਸੀ ਤੇ ਮੈਂ ਪਾਣੀ ਲਾਇਆ, ਗਿੱਲਾ ਵਾ, ਨਿਕਲ ਜਾਣਾ।
ਤੇ ਜੋਬਨ ਪਰਾਲੀ ਜੀ ਵੀ ਕੱਢ ਛੱਡਦਾ ਹਾਂ ਤੇ
ਇਧਰੋਂ ਕੱਢਤੀ ਆ ਤੇ ਹੁਣ ਇਹ ਵੀ ਕੱਢ ਦਿੰਦੇ ਆ, ਗਿੱਲੇ ਕਰ ਲਿਆ ਮੈਂ।
ਲਿਆ ਕੇ ਨਾ ਦਾਤਰੀ ਜਿਹੜੀ ਤਿੱਖੀ ਚੁੰਝ ਵਾਲੀ, ਉਹਦੇ ਨਾਲ ਨਿਕਲਣੀ ਆ ਤਾਂ ਨੂੰ ਏਦਾਂ ਚੁੱਕੀ ਜਾਈ ਚੰਗਾ।
ਤੁਸੀਂ ਕਿੱਧਰ ਆਏ?
ਮੈਂ ਕਿੱਧਰ ਆਉਣਾ, ਮੈਂ ਤੇਰੇ ਵੱਲ ਆਈ ਸੀ ਵੀ ਤੂੰ ਦੋਧੀ ਨੂੰ ਪੈਸੇ ਪੁੱਛੇ ਆ?
ਆਹੋ ਪੁੱਛੇ ਆਂਦਾ ਸ਼ਾਮਾਂ ਨੂੰ ਲੈ ਜੀ।
ਸ਼ਾਮਾਂ ਨੂੰ ਤੇ ਲੈ ਜੀ, ਤੇ ਉਹ ਕੁੜੀ ਨੇ ਜਾਣਾ ਹੀ ਉਹ ਤੇ ਉਹਦੇ ਕੱਪੜੇ ਲੈਣੇ ਹੀ ਉਹ, ਤੇ ਹੁਣ ਕੋਟੀ ਤੇ ਜੈਕਟ ਜੀ ਕਹਿਣ ਡਈ ਲੈ ਦੇ, ਤੇ ਹੋਰ ਬੂਟ ਬਾੜ ਤੈਨੂੰ ਪਤਾ ਹੁਣ ਜਾਣਾ ਤੇ ਸਿਆਲ ਆ ਗਿਆ, ਹੁਣ ਲੀੜੇ ਲੁੱਤਾ ਚਾਹੀਦਾ ਉਹਨੂੰ।
ਨਹੀਂ ਹੁਣ ਅੱਜ ਹੀ ਜਾਣਾ ਉਹਨੇ?
ਨਹੀਂ ਸਵੇਰੇ ਜਾਊਗੀ।
ਤੇ ਕੋਈ ਨਹੀਂ, ਸ਼ਾਮਾਂ ਨੂੰ ਮਿਲ ਜਾਣੇ ਪੈਸੇ।
ਤੇ ਨਾਲੇ ਮੇਰੀ ਗੱਲ ਸੁਣ, ਉਹਨੂੰ ਲਿਆਉਣਾ ਵਾ ਦਵਿੰਦਰ ਨੂੰ ਤੇ ਲੈ ਕੇ ਆਈਏ, ਬੜੇ ਦਿਨ ਹੋ ਗਏ, ਹੁਣ ਰਮਾਨ ਆ ਗਿਆ ਹੋਣਾ ਬਾਂਹ ਦਾ। ਤੇ ਤੂੰ ਜਾਏਗਾ ਕਿ ਮੈਂ ਜਾਵਾਂ ਫਿਰ?
ਮੈਂ ਕਿਹਾ ਤੂੰ ਹੀ ਚੱਲ ਜਾ, ਮੇਰਾ ਤੇ ਉੱਥੇ ਮਨ ਨਹੀਂ ਲੱਗਦਾ ਜਾ ਕੇ, ਉਹ ਜਿੱਦਾਂ ਦੀਆਂ ਗੱਲਾਂ ਕਰਦੇ ਆ, ਇਹ ਤਾਂ ਤੁਰੀ ਰਹਿੰਦੀ ਆ, ਤੂੰ ਹੀ ਜਾ ਯਾਰ।
ਕਿਉਂ? ਚੱਲ ਮੈਂ ਹੀ ਜਾਊਂਗੀ ਤੇ ਫਿਰ ਤੂੰ ਪੈਸੇ ਪੁੱਛ ਕੇ ਤੇ ਵੱਧ ਹੀ ਲੈ ਆਵੀਂ, ਕਿਉਂਕਿ ਮੈਂ ਉੱਧਰ ਵੀ ਜਾਣਾ ਵਾ ਫਿਰ, ਤੇ ਦੋਵਾਂ ਪਾਸੇ ਚਾਹੀਦੇ ਪੈਸੇ ਮੈਨੂੰ।
ਕੋਈ ਕੋਈ ਨਹੀਂ, ਪੈਸੇ ਤੂੰ ਵੱਧ ਲੈ ਜੀ, ਪੈਸੇ ਦੀ ਟੈਨਸ਼ਨ ਨਹੀਂ ਲੈਣੀ, ਲੈ ਜੀ ਪੈਸੇ।
ਹੂੰ ਅੱਛਾ, ਤੇ ਆਹ ਧਨੀਆ ਲੈ ਆਵੀਂ ਤੇ ਥੋੜੀ ਜਿਹੀ ਮੇਥੀ ਲੈ ਆਵੀਂ ਪੁੱਟ ਕੇ ਤੋੜ ਤਾੜ ਕੇ।
ਹਾਂ ਕੋਈ ਨਹੀਂ, ਠੀਕ ਹੈ ਠੀਕ ਹੈ।
ਹੈਂ ਆਹੋ
ਮੈਂ ਲਾਈਆਂ ਸਬਜ਼ੀਆਂ ਤੇ ਇਹਨਾਂ ਨਾਲ ਹੋਣਾ ਪੈਣਾ ਵਾ, ਬੰਦਾ ਤੇ ਕੋਈ ਲੱਭਦਾ ਨਹੀਂ, ਆਪ ਹੀ ਕਰਨਾ ਪੈਣਾ ਸਾਸਾ ਜੀ।
ਨਹੀਂ ਕੋਈ ਨੀ, ਵਿਹਲਿਆਂ ਨੇ ਕੀ ਕਰਨਾ ਵਾ ਪੁੱਤ, ਇਹੋ ਜਿਹੇ ਕੰਮ ਕਰੀਦੇ ਹੁੰਦੇ ਆਪਣੇ।
ਉਹ ਨਹੀਂ, ਪਾਣੀ ਲਾਇਆ ਤੇ ਗਿੱਲੇ ਹੋਏ ਨਾ, ਮੈਂ ਪੁੱਟ ਦੇਣਾ ਘਾਹ ਘੂ ਮਾੜਾ ਮੋਟਾ, ਤਾਂ ਮੈਂ ਲੱਗਾ ਸਵੇਰ ਦਾ।
ਹਾਂ ਹਾਂ,
ਕੋਈ ਨਹੀਂ, ਮਿਲ ਜਾਂਦੇ ਪੈਸੇ, ਮੈਂ ਸ਼ਾਮਾਂ ਨੂੰ ਜਾਣਾ ਵਾ, ਲੈ ਆਉਂਗਾ, ਦੇ ਦੀ ਕੋਟੀ ਲਿਆ ਕੇ ਉਹਨੂੰ।
ਆਹੋ ਆਹੋ ਕਹਿਣ ਡਈ। ਠੀਕ ਵਾ।
ਹਾਂ,
ਤੇ ਲਸਣ ਨਾ ਜਦੋਂ ਖੜਨਾ ਹੋਊ ਤੇ ਇਧਰੋਂ ਪਰਲੀ ਕਿਆਰੀ ਚ ਲੈ ਆਵੇ, ਇਧਰੋਂ ਨਾ ਹੱਥ ਹੁੱਥ ਲਾਇਓ ਫਿਰ ਨਾ ਮੋਟੀਆਂ ਗੰਢੀਆਂ ਨੀ ਹੁੰਦੀਆਂ।
ਇਧਰੋਂ ਪੁੱਟਤੀ ਆ ਉਹ, ਨਹੀਂ ਇਧਰੋਂ ਪਰਾਲੀ ਪੁੱਟਤੀ ਆ, ਆਹ ਰਹਿ ਗਈ ਆ, ਪੁੱਟ ਦੇਣੀ ਆ, ਗਡਾਈ ਕਰ ਦੇਣੀ ਇਹਦੀ ਵੀ।
ਹਾਂ ਆਹੋ ਠੀਕ ਆ।
ਆਹ ਠੀਕ ਹੋ ਗਿਆ ਹੁਣ।
ਦਵਿੰਦਰ, ਬਾਂਹ ਦਾ ਕਿੱਦਾਂ ਹੁਣ ਤੇਰੀ ਦਾ?
ਹਾਂਜੀ ਵੀਰ ਜੀ। ਲੈ ਬਾਂਹ ਤੇ ਠੀਕ ਆ ਵੀਰ, ਸੋਨੀ ਭਾਬੀ ਨੇ ਮਲ ਮਲ ਕੇ ਇਦਾਂ ਸੇਕ ਕੱਢਿਆ ਈ। ਉਹ ਉਹ ਕਿਤੇ ਮਾੜੀ ਮੋਟੀ ਨਾੜ ਹੀ ਇੱਧਰ ਉੱਧਰ ਹੋ ਗਈ, ਉਹਦੇ ਨਾਲ ਹੀ ਨਹੀਂ ਬਾਂਹ ਇੱਥੋਂ ਇੱਥੇ ਆਉਂਦੀ। ਹੁਣ ਵੇਖ ਲਾ।
ਬਿਲਕੁਲ ਠੀਕ ਆ।
ਹਾਂ ਐ ਠੀਕ ਆ। ਆਹ ਤੇਲ ਉਹਦੀ ਮੰਮੀ ਲਿਆਈ ਸੀ, ਵਧੀਆ ਸੀ।
ਤੇਲ ਵੀ ਚੰਗਾ ਸੀ ਦੱਸਦੀ ਉਹ।
ਗੱਲ ਸੁਣੋ, ਕਾਸ਼ ਆਇਆ ਸੀ ਕੱਲ, ਮੰਮੀ ਦੀ ਦਵਾਈ ਖਤਮ ਹੋਈ ਆ, ਤੁਸੀਂ ਘਰ ਨਹੀਂ ਸੀ।
ਹੂੰ।
ਮੈਂ ਫਿਰ ਮੰਮੀ ਨੂੰ ਕਿਹਾ ਹੀ ਨਹੀਂ ਪੈਸਿਆਂ ਵੱਲੋਂ, ਤੇ ਮੈਨੂੰ ਪੈਸੇ ਦੇ ਦਿਓ ਤੇ ਮੈਂ ਸਵੇਰੇ ਜਾ ਕੇ ਦਵਾਈ ਲੈ ਕੇ ਦੇਵਾਂ। ਮੈਂ ਉਹਨੂੰ ਕਿਹਾ ਸੀ ਕਾਸ਼ ਨੂੰ ਜਾਂਦਿਆਂ ਲੈ ਜੀ, ਕੋਈ ਨਹੀਂ ਮੈਂ ਪੈਸੇ ਦੇ ਦੂੰਗੀ। ਤੇ ਉਹ ਕਹਿਣ ਡਿਆ ਵੀ ਮਿਲੀ ਨਹੀਂ, ਕਹਿੰਦੇ ਮੰਗਾ ਕੇ ਦੇਵਾਂਗੇ। ਉਹਨੇ ਜਾਂਦੇ ਜਾਂਦੇ ਨੇ ਕੀ ਪਤਾ ਕਿੰਨੇ ਦਿਨ ਲਾਉਣੇ, ਤੇ ਦਵਾਈ ਜ਼ਰੂਰੀ ਆ, ਦਵਾਈ ਤੋਂ ਬਿਨਾਂ ਉਹਨਾਂ ਕੋਲ ਨਹੀਂ ਰਿਹਾ ਜਾਂਦਾ।
ਮੈਂ ਮੰਨਦਾ ਵਾਂ ਗੱਲ ਨੂੰ ਕਿ ਹੁਣ ਅਸੀਂ ਸਾਰੀ ਉਮਰ ਦਾ ਠੇਕਾ ਲਿਆ ਵਾ, ਉਹਨਾਂ ਨੂੰ ਕਹਿ ਕਦੀ ਆਪ ਵੀ ਲੈ ਲਓ ਦਵਾਈ।
ਲੈ ਆਪ ਉਹਨਾਂ ਨੇ ਕਿੱਥੋਂ ਲੈ ਲੈਣੀ ਆ ਠੇਕਾ?
ਲੈ ਵੀਰ।
ਮੈਂ ਇੱਕੋ ਇੱਕ ਤੇ ਉਹਦੀ ਧੀ ਆ, ਮੈਂ ਹੀ ਲੈਣਾ, ਹੋਰ ਕਿਹਨੇ ਲੈਣਾ?
ਵੀਰ
ਹੱਦ ਹੀ ਕਰਦੇ ਓਦਾਂ ਤੁਸੀਂ ਵੀ।
ਨਾ ਵੀਰ, ਆਹ ਗੱਲ ਨਾ ਕਰ। ਵੇਖ ਜਦੋਂ ਤੋਂ ਹਵੇਲੀ ਦਾ ਥਾਂ ਵੇਚਿਆ ਸੀ ਤੇ ਪੈਸੇ ਕਿੱਥੇ ਆਏ? ਇੱਥੇ ਆਏ ਸੀ, ਘਰਾਂ 'ਚ ਹੀ ਲੱਗੇ ਆਪਣਿਆਂ 'ਚ, ਜਾਂ ਗੋਪੀ ਨੇ ਵਰਤ ਲਏ ਜਾਂ ਅਸੀਂ ਵਰਤ ਲਏ। ਏਦਾਂ ਨਾ ਕਹਿ, ਮੈਨੂੰ ਤਾਂ ਸੱਚੀ ਬੜਾ ਹੀ ਤਰਸ ਆਉਂਦਾ ਈ ਓ। ਉਹ ਕੀ ਹੋ ਚੱਲਿਆ, ਦਵਾਈ ਆ ਹਜ਼ਾਰ ਦੀ ਆਜੂ, ਪੰਜ ਸੌ ਦੀ ਆਜੂਗੀ, ਦੋ ਹਜ਼ਾਰ ਦੀ ਆਜੂਗੀ। ਸ਼ੂਗਰ ਦੀ ਦਵਾਈ ਕਿੰਨੀ ਕੁ ਮਹਿੰਗੀ ਹੁੰਦੀ ਆ। ਤੇ ਏਦਾਂ ਨਾ ਕਰੋ, ਦੇ ਦਿਓ ਪੈਸੇ ਤੇ ਦੇ ਆਵੇ ਭਾਬੀ ਜਾ ਕੇ।
ਗੱਲ ਪਤਾ ਕੀ ਆ, ਉਹ ਕਦੀ ਕਦੀ ਤੇ ਘਰਾਂ ਵਿੱਚ ਹਰ ਘਰ 'ਚ ਨਹੀਂ ਪੈਸੇ ਹੁੰਦੇ, ਵੱਡੇ ਵੱਡੇ ਘਰਾਂ 'ਚੋਂ ਮੁੱਕ ਜਾਂਦੇ ਆ। ਹੁਣ ਹਰ ਇਹ ਤਾਂ ਨਹੀਂ ਕਿ ਪ- ਚੱਤੋ ਪੈਰ ਪੈਸੇ ਪਏ ਆ, ਹੁਣੇ ਖਰਚੋ ਉਂਗਲੀ ਕੱਢੋ ਦਵਾਈ ਲਿਆਉਣੀ ਆ।
ਉਹ ਵੀਰ ਕੋਈ ਨਹੀਂ।
ਬਾਕੀ ਇਹ ਦੱਸ, ਤੈਨੂੰ ਬੜਾ ਤਰਸ ਆ ਰਿਹਾ ਅੱਜ।
ਉਹ ਲੈ ਵੀਰ, ਏਦਾਂ ਨਾ ਕਰੋ, ਮੈਨੂੰ ਤਾਂ ਚੰਗਾ ਜਿਹਾ ਨੀ ਲੱਗਦਾ। ਮੈਨੂੰ ਤੇ ਊਂ ਹੀ ਭਾਬੀ ਦਾ ਬਹੁਤ ਜ਼ਿਆਦਾ ਤਰਸ ਆਉਂਦਾ। ਵੇਖ ਹਾਂ, ਜਦੋਂ ਮੈਨੂੰ ਟੌਪਸ ਪਾਏ ਸੀ ਤੇ ਕਿੰਨੇ ਛਾਪ ਦਿੱਤੀ ਸੀ? ਇਹਨੇ ਹੀ ਦਿੱਤੀ ਸੀ ਨਾ, ਜਿਹਨੂੰ ਮੈਂ ਨਿੱਤ ਗੱਲਾਂ ਕਰਦੀ ਆ। ਤੇ ਮੈਂ ਕਿੱਦਾਂ ਆਸਾਨ ਭੁੱਲ ਜਾ?
ਉਹ ਕੁੜੀ
ਐਵੇਂ ਨਾ ਏਦਾਂ ਕਰਿਆ ਕਰੋ।
ਨਹੀਂ, ਉਹ ਤੇ ਮੈਂ ਗੱਲ ਮੰਨਦਾ ਵਾਂ, ਪਰ ਜਿਹੜੀ ਤੂੰ ਆਹ ਗੱਲ ਕਰਨ ਡਈ ਆ ਨਾ ਵੀ ਦਵਾਈ ਲੈ ਜਾ ਕਰੋ, ਕਿੰਨੇ ਲੈ ਕੇ ਦੇਣੀ, ਉਹ ਹਮੇਸ਼ਾ ਥੋੜੀ ਕਿ ਜੇਬ ਵਿੱਚ ਹੀ ਆ ਪੈਸੇ, ਹੁਣੇ ਦਵਾਈ ਲਿਆ ਦਾਂ, ਬਟਨ ਦੱਬਿਆ ਤੇ ਟੀਵੀ ਚੱਲ ਪਿਆ ਜਿੱਦਾਂ।
ਲੈ ਹੁਣ ਏਟੀਐਮ ਜਾ ਕੇ ਤੇ ਕਢਾ ਕੇ ਲਿਆ ਦੋ, ਦੇ ਦੋ ਪੈਸੇ, ਕੋਈ ਗੱਲ ਨਹੀਂ, ਏਦਾਂ ਨਾ ਕਰੋ।
ਉਹ ਠੀਕ ਆ, ਲਿਆ ਦੂੰਗਾ ਮੈਂ। ਤੁਸੀਂ।
ਆਹੋ।
ਪਹਿਲਾਂ ਇਹਨਾਂ ਨੂੰ ਕਾਹਲੀ ਪਈ ਸੀ ਕਿ ਜੋ ਕੁਛ ਹੈਗਾ ਵੇਚ ਵੱਟ ਕੇ ਲੈ ਆਈਏ ਛੇਤੀ ਨਾਲ। ਮੈਂ ਤਾਂ ਇਸ ਕੰਮ ਵਾਸਤੇ ਹਾਂ ਨਹੀਂ ਕਰਦੀ, ਮੈਨੂੰ ਪਤਾ ਸੀ ਮੈਂ ਦਵਾਈ ਵੇਖ ਤੇ ਹਜ਼ਾਰ ਪੰਜ ਸੌ ਦੇਣ ਲੱਗਿਆ ਵੀ ਇਹਨਾਂ ਦੇ ਹੱਥ ਕੰਬਦੇ ਆ। ਸਾਰੀ ਉਮਰ ਦਾ ਠੇਕਾ ਤੁਸੀਂ ਲੈਣਾ, ਜਿਨ੍ਹਾਂ ਨੇ ਸਾਰਾ ਕੁਝ ਵੇਚ ਕੇ ਲਿਆਂਦਾ ਸੀ ਉੱਥੋਂ ਛੇਤੀ ਨਾਲ।
ਇੰਨਾ ਆਪਣਾ ਘਰ ਪਿਆਰਾ ਤੇ ਨਾ ਲਿਆਉਂਦੇ ਉੱਥੋਂ। ਚਾਚੇ ਤਾਏ ਉਹਦਾ ਜੋ ਕੁਛ ਹੈਗਾ ਸੀ ਸਾਂਭਦੇ ਤੇ ਉਹੀ ਮੇਰੀ ਮਾਂ ਨੂੰ ਵੀ ਸਾਂਭਦੇ। ਮੈਂ ਅੱਜ ਕਹਿਣ ਵਾਲੀ ਤੇ ਬਣਦੀ, ਇਹਨਾਂ ਦੇ ਵਿੱਚ ਬਹਿ ਕੇ ਨਾ ਮੈਂ ਕਹਿ ਸਕਦੀ ਹਾਂ ਤੇ ਨਾ ਹੋਰ। ਪਤਾ ਨਹੀਂ ਕੀ ਸਮਝਦੇ ਦੂਜੇ ਬੰਦੇ।
ਭਾਬੀ ਕੀ ਗੱਲ ਆ, ਵੀਰ ਦੀ ਇੰਨੀ ਕੁ ਗੱਲ ਦਾ ਗੁੱਸਾ ਕਰ ਲਿਆ ਵਾ? ਕੋਈ ਨਾ, ਮੈਂ ਉਹਨੂੰ ਆਖਿਆ ਵਾ ਵੀ ਏਟੀਐਮ ਖੜੋ ਤੇ ਪੈਸੇ ਕਢਾ ਕੇ ਲਿਆਓ ਤੇ ਭਾਬੀ ਨੂੰ, ਤੇ ਜਾ ਕੇ ਤੇ ਮੰਮੀ ਨੂੰ ਦਵਾਈ ਦਵਾ ਕੇ ਲਿਆਓ। ਉਹ ਕੀ ਹੋ ਗਿਆ ਵਾ? ਮੈਂ ਕਹਿਣ ਡਈ ਮੈਂ।
ਦਵਿੰਦਰ, ਜਦੋਂ ਉੱਥੇ ਸਾਰਾ ਕੁਝ ਵੇਚ ਕੇ ਆਂਦਾ ਸੀ ਨਾ, ਤੂੰ ਨਿਆਣੀ ਨਹੀਂ, ਤੈਨੂੰ ਵੀ ਪਤਾ ਸੀ। ਮੈਂ ਉਦੋਂ ਕਿੰਨਾ ਮਨਾ ਕੀਤਾ ਸੀ ਕਿ ਰੋਜ਼-ਰੋਜ਼ ਇੱਥੇ ਦਵਾਈ ਵਾਸਤੇ ਪੈਸੇ ਮੰਗਣਗੇ ਤੇ ਸਾਂਝੇ ਘਰ 'ਚ ਸਾਰਿਆਂ ਨੂੰ ਮਹਿਸੂਸ ਹੋਣਾ। ਉਦੋਂ ਇਹ ਕਹਿੰਦੇ ਨਾ, ਮੈਂ ਉਹਦਾ ਪੁੱਤ ਵਾਂ, ਮੇਰੀ ਜ਼ਿੰਮੇਵਾਰੀ ਮੈਂ ਹੀ ਸਾਂਭਣਾ। ਤੇ ਹੁਣ ਜੇ ਕਦੇ ਲੋੜ ਪੈਂਦੀ ਵੀ ਹੈ ਨਾ, ਆ ਤੇਰੇ ਸਾਹਮਣੇ ਵੇਖ ਲਾ,
ਉਹ ਕੋਈ ਗੱਲ ਨਹੀਂ, ਮੈਂ ਸੁਣਾਤਾ ਵੀਰ ਨੂੰ। ਮੈਂ ਕਿਹਾ ਜਦੋਂ ਐਡੀ ਐਡੀ ਵੱਡੀ ਉਹਨਾਂ ਦੀ ਹਵੇਲੀ ਸੀ, ਨਵੇਂ ਰਹਿੰਦੇ ਤੇ ਚਾਚੇ ਤਾਏ ਮਿਲਦੇ ਤੇ ਸਹੀ ਉਹਨੂੰ। ਮੈਂ ਕਿਹਾ ਉਦੋਂ ਰੋਡਾਂ 'ਚ ਪੈਸੇ ਇੱਥੇ ਵੜੇ ਆ। ਉਦੋਂ ਸੋਨੀ ਨੇ ਵੀ ਇਹ ਗੱਲ ਮੈਨੂੰ ਆਖੀ ਆ ਵੀ ਇੱਥੋਂ ਦਵਾਈਆਂ ਜਾਂਦੀਆਂ ਵਾ। ਮੈਂ ਕਿਹਾ ਭੈਣੇ ਹੁਣ ਤੂੰ ਅੱਡੋ ਅਡਾਈ ਦੀਆਂ ਗੱਲਾਂ ਕਰਦੀ ਆ। ਮੈਂ ਕਿਹਾ ਉਦੋਂ ਤੁਸੀਂ ਵਰਤੇ ਸੀ ਪੈਸੇ ਤੇ ਇਹਨਾਂ ਵਰਤੇ ਸਾ ਭੇਜਿਆ ਸੀ ਉਹ
ਜਦੋਂ ਪੈਸੇ ਆਂਦੇ ਸੀ ਨਾ ਤੂੰ ਗੋਪੀ ਨੂੰ ਬਾਹਰ ਭੇਜਿਆ ਸੀ। ਜੇ ਹੋਰ ਕੋਈ ਭਰਜਾਈ ਹੋਵੇ ਨਾ ਤਾਂ ਹੁਣ ਗੋਪੀ ਨੂੰ ਕਹੇ ਵੀ ਦੇ ਖਰਚਾ।
ਦੇ। ਫਿਰ ਤੁਸੀਂ ਭਾਬੀ ਭੋਲੇ ਬਣੇ ਰਹਿੰਦੇ ਜੇ, ਤੁਸੀਂ ਤੇ ਬੋਲਦੇ ਨਹੀਂ ਜੇ। ਫਿਰ ਮੈਂ ਉਹਦੇ ਵੀ ਉਦੋਂ
ਮੈਂ ਕੀ ਬੋਲਣਾ ਵਾ ਜਦੋਂ ਮੈਨੂੰ ਇਹ ਬੋਲਣ ਹੀ ਨਹੀਂ ਦਿੰਦੇ। ਹਰ ਜਗ੍ਹਾ ਤੇ ਜਦੋਂ ਆਪ ਵੇਖ ਲਓ ਮੂੰਹ ਖੋਲ ਕੇ ਛੇਤੀ ਨਾਲ ਕਹਿ ਦਿੱਤਾ ਵਾ ਵੀ ਅਸੀਂ ਠੇਕਾ ਲਿਆ ਸਾਰੀ ਉਮਰ ਦਾ, ਤੇ ਦੂਜੇ ਪਰਿਵਾਰ ਦੇ ਮੈਂਬਰ ਨੂੰ ਮੈਂ ਕੀ ਕਵਾਂ?
ਮੈਂ ਤੇ ਆਪ ਤੁਸੀਂ ਮੇਰਾ ਕਿੰਨਾ ਸਾਥ ਦਿੰਦੇ ਰਹੇ ਜੇ, ਤੇ ਪਰ ਮੇਰੇ ਅੱਖਾਂ ਤੇ ਪਤਾ ਨਹੀਂ ਕਿਹੋ ਜਿਹੀ ਪੱਟੀ ਬੱਧੀ ਸੀ ਵੀ ਤੁਹਾਨੂੰ ਹੀ ਮਾੜਾ ਠਹਿਰਾਉਂਦੀ ਗਈ, ਮਾੜਾ ਕਰਦੀ ਗਈ। ਵੇਖ ਜਦੋਂ ਮੇਰਾ ਵਿਆਹ ਸੀ ਕਿਤੇ ਵੇਖਿਆ ਨਹੀਂ ਵੀ ਪਤਾ ਨਹੀਂ ਕਿੱਦਾਂ ਕਿੱਦਾਂ ਨਹੀਂ, ਕੜਕੜ ਛਾਪਾਂ ਦੇਤੀਆਂ ਮਿਲਣੀਆਂ ਵਾਸਤੇ। ਤੇਰਾ ਹੀ ਦਿਲ ਹੀ
ਕਿਉਂਕਿ ਆ ਜਿਹੜਾ ਦਿਲ ਵਾ ਨਾ, ਇਹ ਮਹਾਰਾਜ ਨੇ ਬੜਾ ਸਾਫ਼ ਪਾਇਆ ਵਾ।
ਪਾਇਆ ਵਾ, ਸਹੀ ਗੱਲ ਆ।
ਕਦੀ ਇਹ ਨਹੀਂ ਸੋਚਿਆ ਵੀ ਆਹ ਮੇਰੀ ਨਨਾਣ ਵਾ, ਦੇਰ ਆ, ਸਾਰਿਆਂ ਦੇ ਕੰਮ ਮੋਹਰੇ ਹੋ ਕੇ ਕੀਤੇ ਆ, ਤੇ ਅੱਜ ਆਪਣੇ ਵਾਰੀ ਦਵਾਈ ਤੇ ਵੀ ਮੱਥੇ ਤੇ ਅੱਖਾਂ ਰੱਖ ਲਈਆਂ।
ਤੇ ਤੇ ਉਹ ਦੂਜੀ ਦੂਜੀ ਕਿੰਨਾ ਕੁ ਮੇਰੇ ਕੋਲ ਪਹੁੰਚਦੀ ਆ। ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ।
ਉਹ ਅਜੇ ਤੇ ਇਹਨਾਂ ਨੂੰ ਕਹਿੰਦੇ ਨਹੀਂ ਆ, ਕਾਸ਼ ਹੁਣੀ ਆਪ ਹੀ ਦਵਾਈ ਦਵਾਈ ਮੰਮੀ ਨੂੰ ਸਾਰੀ ਲਿਆ ਦਿੰਦੇ, ਮੇਰੇ ਤੱਕ ਤੇ ਫੇਰ ਹੀ ਗੱਲ ਪਹੁੰਚਦੀ ਆ ਜੇ ਕਿਤੇ ਉਹਨਾਂ ਦਾ ਵੀ ਹੱਥ ਤੰਗ ਹੋਵੇ ਤੇ।
ਜਿਆਦੀ ਬੇਵਾਹ ਹੋਵੇ ਕੋਈ ਗੱਲ ਨਹੀਂ ਆ, ਕਢਾ ਕੇ ਲਿਆ ਕੇ ਦਿੰਦਾ ਵਾ ਤੇ ਦਵਾਈ ਮਤਲਬ ਲਿਆ ਕੇ ਤੇ ਜਾ ਕੇ ਬੀਜੀ ਨੂੰ ਫੜਾ ਕੇ ਆਓ। ਭਾਬੀ ਆ ਥੋੜੇ ਕੁ ਦਿਨ ਹੋਏ ਆ, ਮੈਨੂੰ ਨਾ ਮੇਰੀ ਆਤਮਾ ਨੇ ਨਾ ਅੰਦਰੋਂ ਝੰਜੋੜ ਕੇ ਜੇ ਰੱਖਤਾ ਵਾ ਵੀ ਮੈਂ ਕਿਉਂ ਇੰਨੇ ਝੂਠ ਅਪਰਾਧ ਮਾਰਦੀ ਰਹੀ, ਗੁਨਾਹ ਤੇ ਗੁਨਾਹ ਕਰਦੀ ਗਈ। ਵੀ ਕੀ ਗੱਲ ਤੁਸੀਂ ਇੱਕ ਮਾੜੇ ਘਰ ਦੇ ਸੀ ਤਾਂ ਕਰਕੇ ਸੋਨੀ ਨੂੰ ਵੀ ਤੇਰੇ ਬਰਖਲਾਫ ਚੁੱਕਣਾ, ਤੇ ਪਤਾ ਨਹੀਂ ਮੇਰੇ ਅੱਖਾਂ ਤੇ ਕੀ ਇਹੋ ਜਿਹੀ ਪੱਟੀ ਬੱਧੀ ਸੀ ਜਿਹੜੀ ਖੁੱਲੀ ਨਾ, ਹੁਣ ਖੁੱਲੀ ਆ ਭਾਬੀ। ਤੇ ਪਰ ਤੁਹਾਡੇ ਨਾਲ ਮੈਂ ਨਾ ਇੱਕ ਹੋਰ ਗੱਲ ਕਰਨਾ ਚਾਹੁੰਦੀ ਆ, ਇੱਕ ਹੋਰ ਝੂਠ ਮਾਰਿਆ ਮੈਂ।
ਹੁਣ ਕਿਹੜਾ ਝੂਠ ਬੋਲਦਾ ਵਾ?
ਭਾਬੀ ਮੇਰੀ ਕੋਈ ਬਾਂਹ ਨਹੀਂ ਟੁੱਟੀ,
ਹੈਂ?
ਕੋਈ ਮੈਂ ਡਿੱਗੀ ਨਹੀਂ ਆ, ਉੱਦਾਂ ਮੇਰੀ ਸੱਸ ਨੇ ਇੱਦਾਂ ਫੜ ਕੇ ਬਾਹੋਂ ਘੁਮਾਇਆ ਸੀ ਤੇ ਮੈਂ ਬਹਾਨਾ ਜਿਹਾ ਹੀ ਬਣਾ ਲਿਆ। ਬਹਾਨਾ ਵੀ ਭਾਬੀ ਪਤਾ ਕਿਉਂ ਬਣਾਇਆ? ਵੇਖ ਮੰਮੀ,
ਪਰ ਤੂੰ ਤੇ ਕਹਿੰਦੀ ਕਿ ਮੈਂ ਬਾਥਰੂਮ 'ਚ ਡਿੱਗੀ ਆਂ।
ਭਾਬੀ ਝੂਠ ਮਾਰਿਆ ਸੀ, ਪਰ ਹੁਣ ਮੈਂ ਝੂਠ ਮਾਰਨੇ ਛੱਡਤੇ ਆ।
ਪਰ ਕਾਹਦੇ ਵਾਸਤੇ ਝੂਠ ਬੋਲਿਆ ਸੀ?
ਉਹ ਝੂਠ ਕਾਹਦੇ ਵਾਸਤੇ ਭਾਬੀ ਬੋਲਣਾ ਵਾ, ਤੈਨੂੰ ਵੀ ਪਤਾ ਮੇਰੀ ਨਨਾਣ ਆਈ ਆ। ਚਲੋ ਮੈਂ ਮੰਨਦੀ ਆ ਵੀ ਤੁਸੀਂ ਵੀ ਭਰਜਾਈ ਜੇ, ਤੁਸੀਂ ਵੀ ਕਿਸੇ ਦੇ ਨਨਾਣ ਹੋਗੇ, ਪਰ ਉਹ ਨਾ ਜ਼ਿਆਦਾ ਹੀ ਗੋਆ ਤਵਾ ਬੋਲੀ ਜਾਊਗੀ, ਇੰਨੀ ਨੱਕ ਚੜੀ ਜੀ ਗੱਲਾਂ ਕਰੀ ਜਾਂਦੀ ਆ, ਗੋਹਾ ਸੁੱਟ ਆਹ ਕਰ, ਮਤਲਬ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀ। ਮੈਨੂੰ ਉਹਨੇ ਇੰਨਾ ਥੱਲੇ ਲਾਇਆ ਵਾ।
ਵੇ ਵੇਖ ਦਵਿੰਦਰ, ਧੀਆਂ ਜਿਹੜੀਆਂ ਹੁੰਦੀਆਂ ਨਾ ਘਰ ਦੀ ਰੌਣਕ ਹੁੰਦੀਆਂ ਵਾ। ਜੇ ਉਹਦੇ ਵਿੱਚ ਕੁਝ ਕਮੀ ਆ ਜਾਂ ਬੋਲਦੀ ਜਾਂ ਵੱਧ ਘੱਟ ਬੋਲਦੀ ਤਾਂ ਕੋਈ ਗੱਲ ਨਹੀਂ, ਉਮਰ ਦੇ ਹਿਸਾਬ ਨਾਲ ਆਪੇ ਸਮਝ ਆ ਜਾਣੀ। ਉਹ ਸਮਝਾਈਦਾ ਹੋਈਦਾ ਵਾ।
ਉਹ ਭਾਬੀ ਮੈਂ
ਜੇ ਹੁਣ ਸਾਡਾ ਕੋਈ ਅੰਗ ਪੈਰ ਖਰਾਬ ਆ ਤਾਂ ਉਹਨੂੰ ਕੱਟ ਕੇ ਸੁੱਟ ਥੋੜਾ ਦੇਈਦਾ, ਉਹਦਾ ਇਲਾਜ ਹੀ ਕਰੀਦਾ ਨਾ।
ਹਾਏ ਭਾਬੀ ਬਥੇਰਾ ਸਮਝਾਉਣੀ ਆ, ਮੰਮੀ ਵੀ ਜਿੱਦਣ ਦੀ ਉਹ ਆ ਗਈ ਆ ਕੰਮ ਛੱਡ ਹੀ ਦਿੱਤੇ, ਆਪ ਫਿਰ ਨਿਕਲ ਜਾਂਦੇ। ਇਹ ਪਾਉਂਦੀ ਆਪਣਾ ਟੌਪ ਟੂਪ ਜਿਹਾ ਦੇ ਕੋਠੇ ਤੇ ਸਾਤੇ ਬਹਿ ਕੇ ਫੋਨ ਵੇਂਹਦੀ ਰਹਿੰਦੀ। ਕਮ ਸੋ ਕਮ ਸਾਥ ਤੇ ਦਵੇ ਮੇਰਾ। ਮੈਨੂੰ ਠੋਕਰ ਹੀ ਹੁਣ ਵੱਜੀ ਆ ਜਦੋਂ ਮੇਰੀ ਨਨਾਣ ਨੇ ਮੈਨੂੰ ਚਾਰ ਸੁਣਾਈਆਂ ਵਾ।
ਦਵਿੰਦਰ, ਜਿੱਦਾਂ ਮਰਜ਼ੀ ਵੀ ਆ ਨਾ, ਤੈਨੂੰ ਇਦਾਂ ਦਾ ਝੂਠ ਨਹੀਂ ਬੋਲਣਾ ਚਾਹੀਦਾ ਵੀ ਤੇਰੀ ਬਾਂਹ ਨਹੀਂ ਠੀਕ ਆ। ਪਤਾ ਕੀ ਆ, ਚੰਗੀ ਗੱਲ ਨਹੀਂ ਰੱਬ ਸੁਣਦਾ, ਮਾੜੀ ਤੇ ਨੇੜੇ ਹੋ ਕੇ ਸੁਣ ਲੈਂਦਾ ਵਾ।
ਉਹ ਭਾਬੀ ਮੇਰੇ ਕੋਲ ਗਲਤੀ ਹੋ ਗਈ ਆ।
ਕੰਮ ਦੀ ਕਿਹੜੀ ਗੱਲ ਆਂਦੇ ਹੁੰਦੇ, ਰੱਬਾ ਕੰਮ ਦੇਈ ਬਿਮਾਰੀ ਨਾ ਦੇਈ। ਕੰਮ ਕੀਤਾ ਈ ਘਰ ਚੱਲੇ ਕਿਤੇ ਕੰਮ ਦਾ ਕਰਕੇ ਬਹਾਨੇ ਲਾਉਣੇ ਆ।
ਕੋਈ ਨਹੀਂ ਭਾਬੀ, ਮੈਂ ਚੱਲ ਜਾਣਾ ਥੋੜੇ ਦਿਨਾਂ ਤੱਕ ਹੁਣ ਪਿੰਡ। ਪਤਾ ਕੀ ਆ, ਮੈਂ ਕਹਿਣਾ ਬਾਂਹ ਠੀਕ ਹੋ ਗਈ, ਇੱਦਾਂ ਚੰਗਾ ਜਿਹਾ ਨੀ ਲੱਗਦਾ। ਤੇ ਜੇ ਵੀਰ
ਵੇ ਦਵਿੰਦਰ, ਜੇ ਤੂੰ ਇਹ ਫੈਸਲਾ ਕੀਤਾ ਵਾ ਨਾ ਤੇ ਵਧੀਆ ਗੱਲ ਆ। ਪਤਾ ਕਿਉਂ? ਕਿਉਂਕਿ ਆਪਣੇ ਸੁੱਖ ਦੇ ਪਿੱਛੇ ਆਪਣਾ ਘਰ ਨਹੀਂ ਖਰਾਬ ਕਰੀਦਾ। ਤੇਰਾ ਪੁੱਤ ਵਾ, ਤੈਨੂੰ ਪਤਾ ਹੀ ਹੈ ਉਹਦੇ ਹਿਸਾਬ ਕਿਤਾਬ ਦਾ। ਉਹਨੇ ਪਲੱਸ ਟੂ ਕਰ ਲਈ, ਉਹਦਾ ਹੁਣ ਕਿਤੇ ਸੈੱਟ ਹੋਣ ਦਾ ਟਾਈਮ ਆ।
ਭਾਬੀ ਮੇਰੀ ਗੱਲ ਸੁਣ ਲਾ, ਪਰ ਇਹ ਗੱਲ ਨਾ ਕਿਤੇ ਵੀਰ ਕੋ ਨਾ ਕਰ ਦਿਓ, ਮੈਂ ਉਹਦੀਆਂ ਨਜ਼ਰਾਂ ਚੋਂ ਗਿਰ ਜਾਣਾ। ਉਹਨੇ ਫਿਰ ਮੈਨੂੰ ਗੁੱਸੇ ਹੋਣਾ ਵਾ ਵੀ ਤੂੰ ਆਹ ਝੂਠ ਬੋਲ ਕੇ ਆਈ ਆ।
ਲੈ ਦਵਿੰਦਰ, ਜੇ ਤੂੰ ਮੇਰੇ ਨਾਲ ਇਹ ਸੱਚ ਬੋਲਿਆ ਵਾ ਨਾ ਤੇ ਮੇਰੇ ਤੋਂ ਬਾਹਰ ਨਹੀਂ ਨਿਕਲੂਗਾ।
ਤਾਂ ਤੇ
ਇੰਨਾ ਕੁ ਮਾਣ ਤੂੰ ਮੇਰੇ ਤੇ ਕਰ ਸਕਦੀ ਆ।
ਚੱਲ।
ਮੈਨੂੰ ਤੇ ਇੰਨੀ ਬੜੀ ਖੁਸ਼ੀ ਆ ਵੀ ਸ਼ੁਕਰ ਆ ਜਿਹੜੀ ਕਈ ਸਾਲ ਪਹਿਲਾਂ ਦਵਿੰਦਰ ਹੁੰਦੀ ਸੀ ਨਾ, ਉਹ ਸਾਨੂੰ ਵਾਪਸ ਮਿਲ ਗਈ ਆ।